ਇਹ ਇੱਕ ਤਾਂ ਜੀ ਆਪਣੇ ਗਰਾਊਂਡ ਦਾ ਹੋਇਆ ਵਾ, ਉਹ ਗਰਾਊਂਡ ਦੇ ਉਦਘਾਟਨ ਦਾ ਵਾ, ਇਹ ਪੰਚਾਇਤ ਘਰ ਦਾ ਉਦਘਾਟਨ ਦਾ।
ਪਹਿਲਾਂ ਪੰਚਾਇਤ ਘਰ ਹੈਗਾ ਸੀ?
ਪਹਿਲਾਂ ਨਹੀਂ ਜੀ, ਪਹਿਲਾਂ ਨਹੀਂ ਸੀਗਾ। ਪਹਿਲਾਂ ਜਿਹੜਾ ਸੀਗਾ ਉਹ ਢਹਿ ਚੁੱਕਿਆ ਸੀਗਾ, ਉਹ ਛੱਪੜ ਦੇ ਵਿੱਚ ਬਣਿਆ ਹੋਇਆ ਸੀਗਾ, ਉਹ ਡਿੱਗ ਗਿਆ ਸੀ।
ਪੰਜ ਛੇ ਪਿੰਡਾਂ ਦੇ ਵਿੱਚ ਅੱਜ ਜਿਹੜੇ ਉਦਘਾਟਨ ਕੀਤੇ ਗਏ, ਤੀਜੀ ਜਗ੍ਹਾ ਅਸੀਂ ਆਏ ਹਾਂ ਕਟਾਣੀ ਦੇ ਵਿੱਚ। ਇਹਦੇ ਵਿੱਚ ਜਿਹੜਾ ਕਿ ਸਟੇਡੀਅਮ ਬਣਨ ਜਾ ਰਿਹਾ, ਉਹ ਵੀਹ ਕੁ ਲੱਖ ਦੀ ਲਾਗਤ ਨਾਲ, ਇੱਕ ਪੰਚਾਇਤ ਘਰ ਉਹ ਚੌਵੀ ਕੁ ਲੱਖ ਦੀ ਲਾਗਤ ਦੇ ਨਾਲ ਬਣਨ ਜਾ ਰਿਹਾ। ਮੈਂ ਸੀ ਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਡੇ ਹਲਕਾ ਸਾਹਨੇਵਾਲ ਦੇ ਲਈ ਪੂਰੇ ਪੰਜਾਬ ਨਾਲੋਂ ਜ਼ਿਆਦਾ ਫੰਡ ਦਿੱਤਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ
ਟੋਟਲ ਕਿੰਨਾ ਕੁ ਮਤਲਬ ਕਿੰਨੇ ਪਿੰਡਾਂ ਦੇ ਵਿੱਚ ਕਿੰਨੇ ਲਾਗਤ ਨਾਲ ਜਿਹੜੇ ਉਦਘਾਟਨ ਕੀਤੇ ਆ?
ਕਰਦਾ। ਹਜੇ ਤਾਂ ਲੱਗੇ ਹੀ ਹੋਏ ਆ ਪਿੰਡਾਂ 'ਚ। ਇਹ ਇੱਕ ਪਿੰਡ ਦੇ ਵਿੱਚ ਚਾਰ ਤੋਂ ਪੰਜ ਕਰੋੜ ਰੁਪਈਆ ਹੁਣ ਤੱਕ ਆ ਚੁੱਕਾ। ਜੇ ਇੱਦਾਂ ਇੱਕ ਸੌ ਇਕਾਹਠ ਪਿੰਡ ਆ ਸਾਡੇ ਹਲਕੇ ਦੇ ਵਿੱਚ। ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸੀ ਐਮ ਸਾਹਿਬ।
ਇਸੇ ਪਿੰਡ ਦੀ ਸੜਕ ਦਾ ਪਹਿਲਾਂ ਮਤਾ ਪਾਇਆ ਗਿਆ ਸੀ ਮੰਤਰੀ ਸਾਹਿਬ ਵੱਲੋਂ, ਤੇ ਹੋਰ ਕਿਹੜੇ ਕਿਹੜੇ ਵਿਕਾਸ ਦੇ ਕੰਮ ਇਸ ਪਿੰਡ ਦੇ ਪਹਿਲ ਦੇ ਆਧਾਰ ਤੇ?
ਇਸ ਪਿੰਡ ਦੇ ਵਿੱਚ ਗੁਰਦੁਆਰਾ ਸਾਡੇ ਬਹੁਤ ਹੀ ਮਸ਼ਹੂਰ ਕਹਿ ਲਓ ਵੀ ਇਤਿਹਾਸਿਕ ਗੁਰਦੁਆਰਾ ਕਟਾਣਾ ਸਾਹਿਬ, ਉਹਦੀ ਰੋਡ ਦੋ ਕਰੋੜ ਰੁਪਏ ਦੇ ਲਾਗਤ ਦੇ ਨਾਲ, ਫਿਰ ਮੁਹੱਲਾ ਕਲੀਨਿਕ, ਹੋਰ ਵੀ ਜਿਹੜੀਆਂ ਕੋਈ ਪਿੰਡ ਦੀਆਂ ਰੋਡਾਂ ਕਹਿ ਲਓ, ਕੋਈ ਪਿੰਡ ਤੋਂ ਪਿੰਡ ਤਾਈਂ ਲਿੰਕ ਹੁੰਦੀਆਂ, ਉਹ ਰੋਡਾਂ ਦਾ ਕੰਮ ਹੋਇਆ।
ਜੀ ਠੀਕ ਹੈ।
ਇਹ ਅੱਜ ਸਾਡੇ ਪਿੰਡ ਚੇਅਰਮੈਨ ਸਾਹਿਬ ਵੱਲੋਂ ਇਹ ਇੱਕ ਤਾਂ ਜਿਹੜਾ ਖੇਡ ਸਟੇਡੀਅਮ ਆ ਉਹਦਾ ਉਦਘਾਟਨ ਕੀਤਾ ਗਿਆ, ਇੱਕ ਪੰਚਾਇਤ ਘਰ ਦਾ ਉਦਘਾਟਨ ਕੀਤਾ ਗਿਆ। ਅਤੇ ਪਹਿਲਾਂ ਵੀ ਇਹਨਾਂ ਨੇ ਬਹੁਤ ਸਾਡੇ ਪਿੰਡ ਲਈ ਐਫਰਟ ਕੀਤੀ ਆ, ਜਿਵੇਂ ਗੁਰਦੁਆਰਾ ਦੇਗਸਰ ਸਾਹਿਬ ਰੋਡ ਬਣਾਈ ਆ। ਆਪਾਂ ਜਿਹੜੀ ਸੜਕ 'ਤੇ ਖੜ੍ਹੇ ਹਾਂ, ਇਹ ਸੜਕ ਵੀ ਸਾਡੀ ਮਨਜ਼ੂਰ ਹੋ ਚੁੱਕੀ ਹੈ, ਇਹਦਾ ਵੀ ਕੰਮ ਸ਼ੁਰੂ ਹੋਣ ਲੱਗਿਆ। ਪਿੰਡ ਦੀਆਂ ਹੋਰ ਦੋ ਤਿੰਨ ਫਿਰਨੀਆਂ। ਬਾਕੀ ਅਸੀਂ ਇਹਨਾਂ ਨੂੰ ਅੱਜ ਬੇਨਤੀ ਕੀਤੀ ਹੈ ਵੀ ਸਾਡੇ ਪਿੰਡ ਦੀ ਜਿਹੜੀ ਐਸੀ ਭਾਈਚਾਰੇ ਦੀ ਸ਼ਮਸ਼ਾਨ ਘਾਟ ਆ, ਉਹਦੀ ਹਾਲਤ ਬਹੁਤ ਖਸਤਾ ਵਾ, ਵੀ ਉਹਦੇ ਲਈ ਵੀ ਸਾਨੂੰ ਜ਼ਰੂਰ ਇਹ ਵਾਅਦਾ ਕਰਕੇ ਗਏ ਆ ਵੀ ਆਉਣ ਵਾਲੇ ਕੁਛ ਦਿਨਾਂ 'ਚ ਤੁਹਾਡਾ ਇਹਦਾ ਵੀ ਹੱਲ ਕਰਕੇ ਦਿੱਤਾ ਜਾਊਗਾ।
ਟੋਭਿਆਂ ਦੀ ਸਫਾਈ ਦੀ ਵੀ ਮੰਗ।
ਟੋਭਿਆਂ ਦੀ ਵੀ ਸਫਾਈ ਦੀ ਅੱਜ ਅਸੀਂ ਮੰਗ ਕੀਤੀ ਹੈ ਜੀ, ਉਹ ਵੀ ਇਹਨਾਂ ਨੇ ਭਰੋਸਾ ਦਵਾਇਆ ਵੀ ਤੁਹਾਡੀ ਪਹਿਲ ਦੇ ਆਧਾਰ 'ਤੇ ਕੀਤੀ ਜਾਊਗੀ। ਟੋਭਿਆਂ
ਹੁਣ ਤੱਕ ਜੀ ਕਿੰਨੀ ਕੁ ਗ੍ਰਾਂਟ ਆ ਚੁੱਕੀ ਹੈ ਪਿੰਡ ਦੇ ਡਿਵੈਲਪਮੈਂਟ ਦੇ ਲਈ?
ਪਿੰਡ ਦੇ ਡਿਵੈਲਪਮੈਂਟ ਲਈ ਇਹ ਸਾਰਾ ਜੋ ਪੈਸਾ ਆਇਆ ਜੀ ਸਰਕਾਰ ਵੱਲੋਂ ਪਿੰਡ ਦੀ ਡਿਵੈਲਪਮੈਂਟ ਲਈ ਉਹ ਆਇਆ ਵਾ।
ਕੀ ਪੰਚਾਇਤਾਂ ਰਾਹੀਂ ਇਹ ਕੰਮ ਹੋ ਰਹੇ ਆ ਜਾਂ
ਇਹ ਇਹ ਜਿਹੜੇ ਕੰਮ ਆ ਜੀ, ਇਹ ਠੇਕੇਦਾਰੀ ਸਿਸਟਮ ਰਾਹੀਂ ਹੋ ਰਹੇ ਆ।
ਤੇ ਸਰਕਾਰ ਵੱਲੋਂ ਕੋਈ ਪੰਚਾਇਤਾਂ ਨੂੰ ਕੋਈ ਗ੍ਰਾਂਟ ਜਾਂ ਵਿੱਤ ਕਮਿਸ਼ਨ ਦੇ ਕੋਈ ਪੈਸੇ ਆ ਰਹੇ?
ਵਿੱਤ ਕਮਿਸ਼ਨ ਦੇ ਪੈਸੇ ਜੋ ਹੈਗੇ ਉਹ ਆ ਰਹੇ ਆ ਕਟਾਣੀ ਕਲਾਂ ਦੀ ਪੰਚਾਇਤ ਨੂੰ, ਮੰਨ ਲਗਭਗ ਤੇਰ੍ਹਾਂ ਚੌਦਾਂ ਲੱਖ ਰੁਪਈਆ ਵਿੱਤ ਕਮਿਸ਼ਨ ਦੀ।
ਪਹਿਲਾਂ ਵੀ ਕੋਈ ਬਕਾਇਆ ਜਿਹੜੇ ਤੁਹਾਡੇ ਮਿਲਿਆ ਜਾਂ ਪੁਰਾਣੀ ਪੰਚਾਇਤ ਤੋਂ ਕੋਈ ਉਹਦੇ ਵੀ ਕੰਮ ਹੋਏ ਹੋਣੇ ਆ?
ਹਾਂਜੀ ਹਾਂਜੀ, ਪਹਿਲਾਂ ਹੀ ਬਹੁਤ ਕੰਮ ਹੋਏ ਆ ਸਾਡੇ ਪਿੰਡ, ਪਹਿਲਾਂ ਵੀ ਪਹਿਲੀਆਂ ਜਿਵੇਂ ਜਿਵੇਂ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਕੰਮ ਸਾਰੇ ਆਪਣੇ ਤਰੀਕੇ ਨਾਲ ਬਹੁਤ ਵਧੀਆ ਕਰੀ ਜਾ ਰਹੇ ਆ ਅਤੇ ਅਸੀਂ ਧੰਨਵਾਦ ਕਰਦੇ ਹਾਂ।
ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੇ ਆ ਕਿਤੇ?
ਬਿਲਕੁਲ ਜੀ, ਸਾਰਾ ਸਾਰਾ ਪਿੰਡ ਇੱਕ ਪਾਸ ਜੁੱਟ ਹੋ ਕੇ ਚੱਲ ਰਿਹਾ। ਕੋਈ ਸਾਡੇ ਪਿੰਡ 'ਚ ਇਹ ਨਹੀਂ ਹੈਗਾ ਵੀ ਕੋਈ ਪਾਰਟੀ ਬਾਜੀ ਵਾਲੀ ਗੱਲ ਆ, ਸਾਰੇ ਇਕੱਠੇ ਹਾਂ ਅਸੀਂ ਪਿੰਡ ਪੱਧਰ 'ਤੇ।
ਠੀਕ ਹੈ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਿੰਡ ਦੇ ਵਿੱਚ ਬਹੁਤ ਹੀ ਨੌਜਵਾਨ ਸੀ ਜਿਹੜੇ ਗਰਾਊਂਡ ਲਈ ਮੰਗ ਕਰ ਰਹੇ ਸੀ, ਕਿਉਂਕਿ ਉਹਨਾਂ ਨੂੰ ਪ੍ਰੋਪਰ ਫੀਲਡ ਨਹੀਂ ਮਿਲ ਰਹੀ ਸੀ, ਪ੍ਰੋਪਰ ਗਰਾਊਂਡ ਨਹੀਂ ਮਿਲ ਰਿਹਾ ਸੀ ਖੇਡਣ ਲਈ। ਪਰ ਅੱਜ ਚੇਅਰਮੈਨ ਸਾਹਿਬ ਆਏ ਤਾਂ ਜੋ ਸਾਡਾ ਜੋ ਨੌਜਵਾਨਾਂ ਦਾ ਸੁਪਨਾ ਹੋਇਆ ਪੂਰਾ, ਉਹ ਅੱਜ ਉਹ ਸਾਡਾ ਪੂਰਾ ਕਰਕੇ ਗਏ ਅਤੇ ਨੀਂਹ ਪੱਥਰ ਕਰ ਰੱਖ ਕੇ ਗਏ ਨੇ ਗਰਾਊਂਡ ਦਾ। ਅਤੇ ਇਸ ਦਾ ਸਾਨੂੰ ਬਹੁਤ ਹੀ ਫਾਇਦਾ ਹੋਣਾ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਇਸ ਚੀਜ਼ ਦੀ ਹੈਲਥ ਲਈ, ਸਪੈਸ਼ਲੀ ਹੈਲਥ ਲਈ ਬਹੁਤ ਜ਼ਿਆਦਾ ਲੋੜ ਸੀ, ਕਿਉਂਕਿ ਅੱਜ ਕੱਲ੍ਹ ਜਵਾਕ ਸਟੱਡੀ ਦੇ ਵੀ ਜਾ ਰਹੇ ਨੇ, ਪਰ ਉਹਨਾਂ ਦੀ ਫਿਜ਼ੀਕਲੀ ਹੈਲਥ ਬੜੀ ਘੱਟ ਘੱਟ ਰਹੀ ਆ।
ਕੁਝ ਬੱਚੇ ਔਨਲਾਈਨ ਵੀ ਗੇਮਾਂ ਖੇਡਦੇ ਆ ਜਾਂ ਫਿਜ਼ੀਕਲੀ, ਉਹਦੇ ਬਾਰੇ ਕਿੰਨੀ ਲੋੜ ਹੈਗੀ ਆ ਗਰਾਊਂਡ ਦੀ?
ਹਾਂਜੀ, ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਬੱਚੇ ਨੇ ਉਹਨਾਂ ਦਾ ਧਿਆਨ ਔਨਲਾਈਨ ਵੱਲ ਜ਼ਿਆਦਾ ਜਾ ਰਿਹਾ, ਗੇਮਾਂ ਵੱਲ ਜਾ ਰਿਹਾ, ਉਹ ਫਿਜ਼ੀਕਲੀ ਇਹ ਇਹ ਚੀਜ਼ ਵੱਲ ਅਟਰੈਕਟ ਨਹੀਂ ਹੋ ਰਿਹਾ। ਹੁਣ ਜਦੋਂ ਗਰਾਊਂਡ ਬਣੂਗਾ, ਉਹਨਾਂ ਨੂੰ ਪ੍ਰੋਪਰ ਉਹਨਾਂ ਨੂੰ ਸੁਵਿਧਾ ਮਿਲੂਗੀ, ਉਹ ਉੱਥੇ ਵਾਲੇ ਅਟਰੈਕਟ ਹੋਣਗੇ ਅਤੇ ਉਹ ਗੇ ਗੇਮਾਂ ਦੇ ਵਿੱਚ ਵੀ ਪਾਰਟ ਲੈਣਗੇ।
ਜੀ, ਕਿਹੜੇ ਕਿਹੜੇ ਜਿਹੜੇ ਇੱਥੇ ਸੁਵਿਧਾਵਾਂ ਹੋਣਗੀਆਂ, ਕੀ ਕੀ ਬਣਨ ਜਾ ਰਿਹਾ?
ਇਹਦੇ ਵਿੱਚ ਜੀ ਪ੍ਰੋਪਰ ਗਰਾਊਂਡ ਬਣੇਗਾ, ਉਹਦੇ ਵਿੱਚ ਸੀਟਿੰਗ ਹੋਊਗੀ, ਉਹਦੇ ਵਿੱਚ ਇਹਨਾਂ ਦੀ ਫੁੱਟਬਾਲ ਦੇ ਲਈ ਅਤੇ ਕ੍ਰਿਕਟ ਲਈ ਖਾਸ ਪ੍ਰਬੰਧ ਹੋਣਗੇ ਸਾਰੇ।
ਜੀ, ਨੌਜਵਾਨ ਕਾਫੀ ਖੁਸ਼ ਨੇ ਜੀ ਇਸ ਉਪਰਾਲੇ ਲਈ।
ਬਹੁਤ ਸਾਡੇ ਇੱਥੇ ਪਿੰਡ ਦੇ ਬਹੁਤ ਜ਼ਿਆਦਾ ਖੁਸ਼ ਨੇ ਉਹ ਨੌਜਵਾਨ, ਅਤੇ ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਹੀ ਇਹਨੇ ਬੈਨੀਫਿਟ ਮਿਲਣਗੇ।